ਬਟਾਲਾ ਪੁਲਿਸ ਅਧੀਨ ਆਉਂਦੇ ਥਾਣਾ ਕੋਟਲੀ ਸੂਰਤ ਮੱਲੀ ਦੇ ਨਿਜਰਪੁਰ ਚ ਗੰਨੇ ਦੇ ਖੇਤਾਂ ਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਭਗਵਾਨ ਗਣੇਸ਼ ਜੀ ਭਗਵਾਨ ਨਟਰਾਜ ਜੀ ਅਤੇ ਪੂਜਾ ਕਰਦੇ ਸਮੇ ਵਰਤੀਆਂ ਜਾਂਦੀਆਂ ਘੰਟੀਆਂ ਤੇ ਹੋਰ ਸਮਾਨ ਪ੍ਰਾਪਤ ਹੋਇਆ ਇਸ ਮੌਕੇ ਜਾਣਕਾਰੀ ਦਿੰਦੇ ਆ ਬੀਜੇਪੀ ਅਗੂ ਨਰਿੰਦਰ ਕੁਮਾਰ ਨੀਤੀ ਵਿੱਚ ਨੇ ਦੱਸਿਆ ਕਿ ਲੋਹੜੀ ਵਾਲੇ ਦਿਨ ਉਹਨਾਂ ਨੂੰ ਪਤਾ ਚੱਲਿਆ ਕਿ ਪਿੰਡ ਨਿਜਰਪੁਰ ਨਜ਼ਦੀਕ ਪਿੰਡ ਅਰਲੀ ਭੰਨ ਗੰਨੇ ਦੇ ਖੇਤਾਂ ਚ ਕੰਮ ਕਰਦੇ ਪ੍ਰਵਾਸੀ ਮਜ਼ਦੂਰਾਂ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਭਗਵਾਨ ਗਣੇਸ਼ ਜੀ ਭਗਵਾਨ ਨਟਰਾਜ ਜੀ ਅਤੇ ਪੂਜਾ ਕਰਦੇ ਸਮੇ ਵਰਤਿਆਂ ਜਾਂਦੀਆਂ ਘੰਟੀਆਂ ਤੇ ਹੋਰ ਸਮਾਨ ਪ੍ਰਾਪਤ ਹੋਇਆ ਹੈ। ਉਹਨਾਂ ਵੱਲੋਂ ਹੋਰ ਧਾਰਮਿਕ ਅਗਵਾਂ ਨਾਲ ਲੈ ਕੇ ਪੁਲਿਸ ਨਾਲ ਰਾਬਤਾ ਕਰਕੇ ਮੌਕੇ ਤੇ ਜਾ ਕੇ ਮੂਰਤੀਆਂ ਦੇਖੀਆਂ ਗਈਆਂ ਹਨ ਅਤੇ ਮੂਰਤੀਆਂ ਨੂੰ ਕਾਫੀ ਹੱਦ ਤੱਕ ਜੰਗ ਲੱਗਿਆ ਹੋਇਆ ਹੈ। ਇਸ ਮੌਕੇ ਸਮੂਹ ਧਾਰਮਿਕ ਅਗਵਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਨ ਤੇ ਮੂਰਤੀਆਂ ਨੂੰ ਅਦਬ ਸਤਕਾਰ ਸਹਿਤ ਧਾਰਮਿਕ ਅਸਥਾਨ ਭਾਵ ਕਿਸੇ ਮੰਦਿਰ ਚ ਸ਼ੁਭਿਤ ਕਰਨ ਦੀ ਮੰਗ ਕੀਤੀ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਇਹ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣ ਤੋਂ ਬਾਅਦ ਅਦਬ ਸਤਕਾਰ ਨਾਲ ਮੂਰਤੀਆਂ ਨੂੰ ਆਪਣੇ ਕਬਜ਼ੇ ਵਿੱਚ ਲੈ ਆ ਗਿਆ। ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਕਿਸੇ ਮੰਦਿਰ ਚ ਸ਼ੁਭਿਤ ਕਰਨ ਦਾ ਵਿਸ਼ਵਾਸ ਵੀ ਦਵਾਇਆ। ਜੀਬੀਸੀ ਅਪਡੇਟ ਦੇ ਲਈ ਬਟਾਲਾ ਤੋਂ ਅਵਤਾਰ ਸਿੰਘ ਦੀ ਰਿਪੋਰਟ ਆਪਣੇ ਕਬਜ਼ੇਸ ਲੈ ਲਿਆ ਨੇ। ਉਹਨਾਂ ਨੂੰ ਸਨਮਾਨ ਨਾਲ ਅਸੀਂ ਆਪਣੇ ਕੋਲ ਰੱਖਾਂਗੇ ਕਾਨੂੰਨ ਅਨਸਾਰ ਜੋ ਵੀ ਹੈਗੀ ਆ ਬੰਦੀ ਕਾਰਵਾਈ ਕੀਤੀ ਜਾਏਗੀ ਤੇ ਮੂਰਤੀਆਂ ਸਨਮਾਨ ਸਹਿਤ ਹੀ ਮੰਦਰ ਵਾਲਿਆਂ ਦੇ ਹਵਾਲੇ ਕੀਤੀਆਂ ਜਾਣਗੀਆਂ ਇਹ ਸਰ ਕੋਈ ਛੋੜੀ ਚਾੜੀ ਨਹੀਂ ਹੈ ਕੋਈ ਮੂਰਤਾਂ ਦੇ ਧਿਆਨ ਦੇ ਵਿੱਚ ਪੈਣਾ ਨਹੀਂ ਹੋਏ ਇਹ ਬਹੁਤ ਕਾਫੀ ਪੁਰਾਣੀਆਂ ਮੂਰਤੀਆਂ ਲੱਗਦੀਆਂ ਪਈਆਂ ਕੋਈ ਮੇਰੇ ਕੋਲ ਕੋਈ ਇਸ ਤੋਂ ਪਹਿਲਾਂ ਅਜੇ ਤੱਕ ਕੋਈ ਕੰਪਲੇਂਟ ਨਾ ਕੋਈ ਦਰਖਾਸਤ ਕੋਈ ਵੀ ਐਹੋ ਜਿਹੀ ਨਹੀਂ ਹੈਗੀ ਕਿ ਮੂਰਤੀਆਂ ਕਿਤੇ ਮੰਦਰ ਚੋਂ ਚੋਰੀ ਹੋਈਆਂ ਹੋਣ ਤੇ ਬਾਕੀ ਇਹ ਲੱਗਦਾ ਕਿ ਮੂਰਤੀਆਂ ਜਿਹੜੀਆਂ ਇੱਧਰ ਕੋਈ ਇਸ ਇੱਧਰ ਪੰਜਾਬ ਦੇ ਕਿਸੇ ਮੰਦਰ ਦੀਆਂ ਨਹੀਂ ਗੀਆਂ ਜਿਵੇਂ ਨਟਾਰ ਭਗਵਾਨ ਜੀ ਆ ਉਹ ਸਾਊਥ ਦੀਆਂ ਲੱਗਦੀਆਂ ਨੇ ਫਿਰ ਵੀ ਅਸੀਂ ਵੈਰੀਫਾਈ ਕਰ ਰਹੇ ਆ ਜੀ ਤੁਹਾਡਾ ਮੇਰਾ ਨਾਮ ਜਸਵਿੰਦਰ ਸਿੰਘ ਹੈ son of ਸਰਦਾਰ ਪਲਵਿੰਦਰ ਸਿੰਘ ਵਿਲੇਜ ਨਿਜਰਪੁਰ ਜ਼ਿਲ੍ਹਾ ਗਰਦਾਸਪੁਰ ਤੇ ਇਦਾਂ ਵੀ ਸਾਡਾ ਇੱਥੇ ਕਮਾਦ ਹੀ ਲੱਗੇ ਠੀਕ ਆ ਉਹਦੇ ਵਿੱਚੋਂ ਮੂਰਤੀਆਂ ਲੱਭੀਆਂ ਮਾਤਾ ਜੀ ਦੀਆਂ ਠੀਕ ਆ ਤੇ ਉਹ ਸਾਡੇ ਭਈਏ ਵੜਦੇ ਪਏ ਹੀ ਕਮਾਦ ਗੰਨਾ ਮੈਨੂੰ ਫੋਨ ਕੀਤਾ ਉਹਨਾਂ ਨੇ ਤੇ ਉਹਨਾਂ ਨੇ ਕਿਹਾ ਵੀ ਕੋਈ ਚੀਜ਼ੇ ਲੱਭੀ ਆ ਸਾਨੂੰ ਆਣ ਕੇ ਵੇਖੋ ਵੀ ਮੈਂ ਗਿਆ ਜਦੋਂ ਮੈਂ ਵੇਖਿਆ ਬੋਰੀ ਦੇ ਵਿੱਚ ਤਿੰਨ ਤਿੰਨ ਮੂਰਤੀਆਂ ਮਾਤਾ ਜੀ ਦੀਆਂ ਸੀ ਕੋਈ 2-3 ਟੱਲ ਹੀ ਬਾਕੀ 1-2 ਹੋਰ ਸਮਾਨ ਹੈ ਤੇ ਉਹਨਾਂ ਨੇ ਮੈਂ ਚੁੱਕ ਕੇ ਲਿਆ ਕੇ ਘਰ ਰੱਖ ਕੇ ਫਿਰ ਮੈਂ ਮੁੰਡਾ ਇੱਥੇ ਵਾਗ ਵੀ ਮੈਂ ਉਹਨੂੰ ਮੰਦਰ ਵਾਲੇ ਨੂੰ ਫੋਨ ਕੀਤਾ ਫਿਰ ਉਹਨਾਂ ਨੇ ਮੈਨੂੰ ਜੋ ਵੀ ਡਿਟੇਲ ਉਹਨਾਂ ਦਿੱਤੀ ਫਿਰ ਉਹਨਾਂ ਨੇ ਅੱਗੇ ਜੋ ਵੀ ਇਹ ਮੰਦਰ ਦੀ ਕਾਰਵਾਈ ਕਰਕੇ ਤੇ ਆਪਣੇ ਹੈਂਡਓਵਰ ਕੀਤੀਆਂ ਮੂਤੀਆਂ ਹੁਣ ਕਿੰਨਾਂ ਨੂੰ ਤੁਸੀਂ ਦਿੱਤੀਆਂ ਮੂਤੀਆਂ ਇਹ ਕਲਾਨੌਰ ਵਾਲੇ ਮੰਦਰ ਆ ਤੇ ਡੇਰਗਵਾਰ ਵਾਲੇ ਮੰਦਰ ਤੇ ਪੁਲਿਸ ਦੇ ਧਿਆਨ ਵਿੱਚ ਲੈਂਦੇ ਹੀ ਹੈ ਹਾਂਜੀ ਪੁਲਿਸ ਦੇ ਧਿਆਨ ਵਿੱਚ ਲੈਂਦੇਗੇ ਜੋ ਵੀ ਪੁਲਿਸ ਨੇ ਕਾਰਵਾਈ ਕੀਤੀ ਆ ਉਹਨਾਂ ਲਿਖ ਲਿਆ ਜੋ ਵੀ ਡਾਟਾ ਲਿਖਣਾ ਸੀ ਕਲਾਨੌਰ ਵਾਲੇ ਮੰਦਰ ਜੀ ਦਾ ਨਾਮ ਪੱਤਰ ਜੋ ਵੀ ਆ ਨਾਲ ਇਹ ਇਹ ਡੇਰਗਵਾਰ ਵਾਲਿਆਂ ਦਾ ਹਾਂਜੀ ਉਹਨਾਂ ਲੈ ਕੇ ਤੇ ਪਿਕਅਪ ਕਰ ਲਈਏ ਠੀਕ ਓਕੇ ਇਹ ਸਰ ਕੀ ਹੈ ਮਸਲਾ ਜਿਹੜਾ ਅੱਜ ਦਾ ਸੀ ਇੱਥੇ ਇਕੱਠੇ ਹੋਏ ਜੀ ਇੱਕ ਨਾਲ ਲੋੜੀ ਵਾਲੇ ਦਿਨ ਸੂਚਨਾ ਮਿਲੀ ਸੀਗੀ ਕਿ ਇੱਥੋਂ ਨਾਲ ਕਮਾਤ ਦੇ ਵਿੱਚੋਂ ਕੁਝ ਮੂਰਤੀਆਂ ਮਿਲੀਆਂ ਨੇ ਖੇਤ ਮਜ਼ਦੂਰਾਂ ਨੂੰ ਕੰਮ ਕਰਦੇ ਹੋયા ਜਿਹਦੇ ਵਿੱਚ ਇੱਕ ਨਟਰਾਜ ਭਗਵਾਨ ਦੀ ਮੂਰਤੀ ਸੀਗੀ ਇੱਕ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਸੀਗੀ ਇੱਕ ਗਣਪਤੀ ਜੀ ਦੀ ਸੀਗੀ ਇੱਕ ਭੋਲੇनाथ ਜੀ ਸੀਗੀ ਭੋਲੇनाथ ਪਾਰਵਤੀ ਜੀ ਦੀ ਛੋਟੀ ਜੀ ਪ੍ਰਤਿਮਾ ਸੀਗੀ ਉਹ ਮੂਰਤੀਆਂ ਇੱਕ ਬੋਰੀ ਚ ਪਈਆਂ ਹੋਈਆਂ ਸੀਗੀਆਂ ਉਹ ਪਹਿਲਾਂ ਤੇ ਇਹਨਾਂ ਨੇ ਦੱਸਿਆ ਮਤਲਬ ਕਿ ਉੱਥੋਂ ਲਿਆ ਕੇ ਕਡੇਰੇ ਤੇ ਰੱਖ ਲੀਆਂ ਸੀਗੀਆਂ ਤੇ ਉਸ ਤੋਂ ਬਾਅਦ ਪੁਲਿਸ ਦੇ ਧਿਆਨ ਤੇ ਪਰਸੋਂ ਵੀ ਗੱਲ ਇਹ ਆਂਦੀ ਗਈ ਸੀਗੀ ਕਿ ਕੋਈ ਲਾਗੇ ਚਾਗੇ ਕਿਸੇ ਮੰਦਰ ਦੇ ਵਿੱਚ ਕੋਈ ਵਾਰਦਾਤ ਜਾਂ ਕੁਝ ਕਿਤੋਂ ਚੁੱਕੀਆਂ ਚੱਕੀਆਂ ਦਾ ਕੋਈ ਚੋਰੀ ਚਾਰੀ ਟਾਈਪ ਕੁਝ ਕੋਈ ਸੂਚਨਾ ਤਾਂ ਨਹੀਂ ਹੈਗੀ ਬਟ ਪੁਲਿਸ ਨੂੰ ਦੇ ਕੋਲ ਐਦਾ ਦੀ ਕੋਈ ਵੀ ਰਪੋਰਟ ਨਹੀਂ ਸੀਗੀ ਫਿਰ ਉਸ ਤੋਂ ਬਾਅਦ ਕੱਲ ਅੱਜ ਫਿਰ ਦੁਬਾਰਾ ਇੱਕ ਇਨਫੋਰਮੇਸ਼ਨ ਆਈ ਕਿ ਉਹਦੇ ਵਿੱਚ ਨਾ ਕੈਂਟੀਆਂ ਵੀ ਨੇ ਜਿੱਸਾ ਟੱਲੀਆਂ ਜਿਹੜੀਆਂ ਮੰਦਰ ਦੇ ਵਿੱਚ ਆਮ ਤੌਰ ਤੇ ਆਪਾਂ ਲਗਾਉਂਦੇ ਆ ਉਹ ਵੀ ਨੇ ਫਿਰ ਸ਼ੱਕ ਪਿਆ ਕਿ ਇਹ 100% ਕਿਸੇ ਮੰਦਿਰ ਤੋਂ ਚੋਰੀ ਹੋਈਆਂ ਮੂਰਤੀਆਂ ਨੇ ਜਦੋਂ ਫਿਰ ਅਸੀਂ ਮੌਕੇ ਤੇ ਆਏ ਤੇ ਮੌਕੇ ਤੇ ਇੱਥੇ ਸਰਦਾਰ ਭਲਵਿੰਦਰ ਸਿੰਘ ਰਾਣ ਦੇ ਡੇਰੇ ਤੇ ਆਏ ਇੱਥੇ ਇਹਨਾਂ ਨੇ ਮੂਰਤੀਆਂ ਰੱਖੀ ਦਿਆਂ ਸੀ ਆਦਰ ਸਾਹਿਬ ਅਸੀਂ ਮੂਰਤੀਆਂ ਦੇਖੀਆਂ ਉਹ ਮੂਰਤੀਆਂ ਐਦਾਂ ਲੱਗ ਰਿਆ ਸੀਗਾ ਕਿ ਕੋਈ ਬਹੁਤ ਲੰਬੇ ਸਮੇਂ ਤੋਂ ਕਿਤੋਂ ਆਈਆਂ ਹੋਈਆਂ ਨੇ ਔਰ ਕਾਫੀ ਬਰਸਾਤ ਵਾਲ ਵਗੈਰਾ ਉਹਨਾਂ ਨੇ ਦੇ ਵਿੱਚ ਜੜੀਆਂ ਨੇ ਉਹ ਖੇਤਾਂ 'ਚ ਪਈਆਂ ਰਹੀਆਂ ਨੇ ਕਿਤੇ ਜੰਗਾਲ ਲੱਗੇ ਅਸ਼ਟ ਧਾਤੂ ਜਾਂ ਪਿੱਤਲ ਦੀਆਂ ਮੂਰਤੀਆਂ ਵੇਖਣ 'ਚ ਲੱਗਦੀਆਂ ਨੇ ਔਰ ਜਿਹਦੇ ਚ ਤਿੰਨ ਘੰਟੀਆਂ ਮੰਦਿਰ ਦੇ ਵਿੱਚ ਜਿਹੜੀਆਂ ਲਟਕਾਈਆਂ ਹੁੰਦੀਆਂ ਉਹਨੇ ਚਾਰ ਮੂਰਤੀਆਂ ਨੇ ਔਰ ਇੱਕ ਜਿਹੜੀ ਆਰਤੀ ਦੇ ਟਾਈਮ ਤੇ ਅਸੀਂ ਘੰਟੀ ਯੂਜ਼ ਕਰਦੇ ਆ ਉਹ ਆ ਔਰ ਕਾਫੀ ਬੁਰੀ ਹਾਲਤ ਦੇ ਵਿੱਚ ਛੁੱਟੀਆਂ ਹੋਈਆਂ ਸੀਗੀਆਂ ਇਹ ਸਿੱਧੇ ਤੌਰ ਤੇ ਅਸੀਂ ਇਹਨੂੰ ਕਹਿ ਸਕਦੇ ਹਾਂ ਕਿ ਮੂਰਤੀਆਂ ਦੀ ਕਿਸੇ ਨੇ ਬੇਅਦਬੀ ਕੀਤੀ ਹੋਈ ਸੀਗੀ ਔਰ ਪ੍ਰਸ਼ਾਸਨ ਨੂੰ ਇਹਦੇ ਮੁਤਲਕ ਜਾਣਕਾਰੀ ਦੇ ਦਿੱਤੀ ਗਈ ਸੀਗੀ ਔਰ ਸੱਚੋ ਕੋਟਲੀ ਸੁਰਤਮੱਲੀ ਡੀਐਸਪੀ ਸਾਹਿਬ ਮੌਕੇ ਤੇ ਆਏ ਇਹਨਾਂ ਨੇ ਮੌਕੇ ਤੇ ਆ ਕੇ ਸਾਰਾ ਮੌਇਨਾ ਕੀਤਾ ਤੇ ਉਹ ਜਿਹੜੀਆਂ ਮੂਰਤੀਆਂ ਨੇ ਆਪਣੀ ਕਸਟਡੀ ਚ ਲੈ ਲੀਆਂ ਨੇ ਔਰ ਅੱਗੋਂ ਫਰਦਰ ਉਹ ਕਰਦੇ ਪਏ ਨੇ ਜੀ ਪ੍ਰਸ਼ਾਸਨ ਨੇ ਕੀ ਤੁਹਾਨੂੰ ਇਸ ਵਾਰ ਦਾ ਪ੍ਰਸ਼ਾਸਨ ਨੇ ਵਿਸ਼ਵਾਸ ਦਿੱਤਾ ਕਿ ਅਸੀਂ ਬਹੁਤ ਜਲਦ ਇਰਤੇ ਕਾਰਵਾਈ ਕਰਕੇ ਇਹਨੂੰ ਵੈਰੀਫਾਈ ਕਰਕੇ ਇਹ ਮੂਰਤੀਆਂ ਤੁਹਾਨੂੰ ਹੈਂਡਓਵਰ ਕਰ ਦਾਂਗੇ ਤੇ ਅਸੀਂ ਵੀ ਇਹਨਾਂ ਕੋਲੋਂ ਮੂਰਤੀਆਂ ਲੈ ਕੇ ਕਿਸੇ ਮੰਦਿਰ ਦੇ ਵਿੱਚ ਪ੍ਰੋਪਰ ਵੇ ਦੇ ਨਾਲ ਉਹਨਾਂ ਨੂੰ ਸ਼ੁੱਧ ਕਰਕੇ ਸ਼ੁੱద్ధి ਕਰਕੇ ਉਹ ਉਸ ਤੋਂ ਬਾਅਦ ਉਹਨਾਂ ਨੂੰ ਵਿਰਾਜਮਾਨ ਕਰਾਂਗੇ ਉਹਨਾਂ ਦੀ ਸੇਵਾ ਕਰਾਂਗੇ ਕਿਉਂਕਿ ਮੂਰਤੀਆਂ ਦੀ ਬੇਅਦਬੀ ਹੋਈ ਦੀ ਆ ਉਹਨਾਂ ਦੀ ਕੰਡੀਸ਼ਨ ਬਹੁਤ ਖਰਾਬ ਹੋਈ ਦੀ ਆ दोस्तों आपका स्काइसी ऑयल ये ऑयल पूरा 100% परसेंट नेचुरल इंग्रेडिएंट से बना हुआ है इसके अंदर टोटल नेचुरल हर्ब्स पड़े हुए हैं कोई केमिकल नहीं है इसमें जरूर इसको एक बार आप यूज करें आपके मन को शांति होगी कि आज तक ऐसा प्रोडक्ट हम लोगों ने नहीं देखा स्काइसी ऑयल